ਅੱਜ ਦੀ ਆਪਣੀ ਵੀਡੀਓ ਜਿਹੜੀ ਬਹੁਤ ਇੰਪੋਰਟੈਂਟ ਰਹਿਣ ਵਾਲੀ ਆ। ਅੱਜ ਆਪਾਂ ਪੰਜਾਬ ਦੇ ਨਾਮ ਦੇ ਬਾਰੇ ਵਿੱਚ ਗੱਲ ਕਰਾਂਗੇ ਕਿ ਪੰਜਾਬ ਦਾ ਨਾਮ ਕਦੋਂ ਕੀ ਸੀ, ਕਿਹੜੇ ਕਾਲ ਦੇ ਵਿੱਚ ਕਿਹੜਾ ਪੰਜਾਬ ਦਾ ਨਾਮ ਰਿਹਾ ਸੀ। ਪਹਿਲਾਂ ਤਾਂ ਇੰਪੋਰਟੈਂਟ ਗੱਲ ਇਹ ਹੈ ਜੀ ਕਿ ਪੰਜਾਬ ਸ਼ਬਦ ਹੈ ਜਿਹੜਾ, ਇਹ ਕਿਹੜੀ ਭਾਸ਼ਾ ਦਾ ਸ਼ਬਦ ਹੈ, ਕਿੱਥੋਂ ਲਿਆ ਗਿਆ ਜੀ? ਇਹ ਹੈ ਜੀ ਭਾਸ਼ਾ ਫਾਰਸੀ ਭਾਸ਼ਾ ਦਾ ਸ਼ਬਦ। ਬਹੁਤ ਪੁੱਛਿਆ ਜਾਂਦਾ ਪ੍ਰਸ਼ਨ ਇਹ। ਅਰਥ ਤੁਹਾਨੂੰ ਪਤਾ ਹੋਵੇਗਾ, ਪੰਜ ਜਿਹੜਾ ਕਿ ਗਿਣਤੀ ਦਾ ਸੂਚਕ ਹੈ ਪੰਜ, ਅਤੇ ਆਬ ਤੋਂ ਭਾਵ ਹੋ ਜਾਂਦਾ ਹੈ ਪਾਣੀ, ਭਾਵ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਦਾ ਇਹ ਅਰਥ ਹੈ। ਹੁਣ ਇੱਥੇ ਇੰਪੋਰਟੈਂਟ ਗੱਲ ਹੈ ਜਿਹੜੀ ਉਹ ਨੋਟ ਕਰਨ ਵਾਲੀ, ਉਹ ਤੁਸੀਂ ਇੱਥੇ ਨੋਟ ਕਰ ਲਿਓ ਜੀ। ਇਹ ਜਿਹੜੇ ਪੰਜ ਦਰਿਆ ਨੇ, ਇਹ ਕਿਹੜੇ ਕਿਹੜੇ ਨੇ? ਸਤਲੁਜ, ਬਿਆਸ, ਰਾਵੀ, ਚਨਾਬ, ਜਿਹਲਮ। ਹੁਣ ਇੱਕ ਗੱਲ ਧਿਆਨ ਵਿੱਚ ਰੱਖਿਓ, ਜਿਹੜੇ ਇਹ ਪੰਜੇ ਦਰਿਆ ਨੇ, ਇਹ ਪੰਜ ਦਰਿਆ ਹੈਗੇ ਨੇ ਜੀ ਸਿੰਧ ਨਦੀ ਦੀਆਂ ਸਹਾਇਕ ਨਦੀਆਂ ਜਾਂ ਸਿੰਧ ਦਰਿਆ ਦੇ ਸਹਾਇਕ ਦਰਿਆ ਨੇ। ਸਹਾਇਕ ਦਰਿਆ ਤੋਂ ਭਾਵ ਇਹ ਮੰਨ ਲਓ ਸਿੰਧ ਨਦੀ ਆ ਰਹੀ ਆ, ਜਿਹੜੇ ਸਤਲੁਜ, ਬਿਆਸ, ਰਾਵੀ, ਚਨਾਬ, ਜਿਹਲਮ, ਇਹ ਇਹਦੇ ਵਿੱਚ ਥਾਂ ਥਾਂ ਤੋਂ ਇਸ ਵਿੱਚ ਮਿਲਦੇ ਜਾਂਦੇ ਨੇ। ਜਿਹੜੇ ਪੰਜ ਦਰਿਆ ਨੇ ਸਿੰਧ ਨਦੀ ਦੇ ਵਿੱਚ ਮਿਲਦੇ ਜਾਂਦੇ ਨੇ। ਇਹ ਵੱਡੀ ਨਦੀ ਕਿਹੜੀ ਹੈ ਜਾਂ ਵੱਡਾ ਦਰਿਆ ਕਿਹੜਾ? ਇਹ ਹੈ ਜੀ ਸਿੰਧ। ਬਾਕੀ ਦੀਆਂ ਜਿਹੜੀਆਂ ਸਹਾਇਕ ਨਦੀਆਂ ਨੇ ਜਾਂ ਸਹਾਇਕ ਦਰਿਆ ਨੇ, ਇਹ ਹੈਗੇ ਨੇ ਇਹ ਵਾਲੇ ਪੰਜ। ਹੁਣ ਪੰਜਾਬ ਜਿਹੜਾ ਸ਼ਬਦ ਹੈ, ਇਹ ਆ ਪੰਜ ਨਦੀਆਂ ਜਾਂ ਦਰਿਆਵਾਂ ਦੀ ਧਰਤੀ ਹੈ। ਇਹਦੇ ਵਿੱਚ ਸਿੰਧ ਦਰਿਆ ਨੂੰ ਨਹੀਂ ਗਿਣਿਆ ਜਾਂਦਾ। ਕਈ ਵਾਰ ਪ੍ਰਸ਼ਨ ਇਹ ਬਣ ਜਾਂਦਾ ਕਿ ਕਿਹੜਾ ਦਰਿਆ ਪੰਜ ਦਰਿਆਵਾਂ ਵਿੱਚ ਨਹੀਂ ਹੈ। ਹੁਣ ਤੁਸੀਂ ਪੜ੍ਹਿਆ ਹੋਵੇਗਾ ਕਿ ਪੰਜਾਬ ਦਾ ਇੱਕ ਨਾਮ ਸਪਤ ਸਿੰਧੂ ਮਿਲਦਾ ਹੈ। ਮਿਲਦਾ ਕਿਹਦੇ ਵਿੱਚ ਹੈ ਜੀ? ਇਹ ਮਿਲਦਾ ਰਿਗਵੇਦ ਦੇ ਵਿੱਚ। ਵੇਦ ਚਾਰ ਨੇ, ਸਭ ਤੋਂ ਪੁਰਾਣਾ ਵੇਦ ਆ ਜਿਹੜਾ, ਉਹਦਾ ਨਾਮ ਹੈ ਰਿਗਵੇਦ। ਰਿਗਵੇਦ ਦੇ ਵਿੱਚ ਪੰਜਾਬ ਉੱਥੇ ਸ਼ਬਦ ਨਹੀਂ ਵਰਤਿਆ ਗਿਆ ਸੀ। ਉੱਥੇ ਰਿਗਵੇਦ ਦੇ ਵਿੱਚ ਇਹ ਧਰਤੀ ਸੀ ਜਿਹੜੀ ਪੰਜਾਬ ਦੀ, ਇਹਨੂੰ ਕਿਹਾ ਗਿਆ ਸੀ ਸਪਤ ਸਿੰਧੂ। ਸਿੰਧੂ ਸ਼ਬਦ ਆ ਗਿਆ ਉੱਥੇ। ਜਿਹੜਾ ਪੰਜਾਬ ਸ਼ਬਦ ਆ, ਉਹਦੇ ਵਿੱਚ ਸਿੰਧ ਦਰਿਆ ਦੀ ਗੱਲ ਨਹੀਂ ਹੈ। ਜਿਹੜਾ ਰਿਗਵੇਦ ਦਾ ਸਪਤ ਸਿੰਧੂ ਸ਼ਬਦ ਹੈ, ਇਹਦੇ ਵਿੱਚ ਸੱਤ ਨਦੀਆਂ ਦੀ ਧਰਤੀ ਹੈ ਜਾਂ ਸੱਤ ਦਰਿਆਵਾਂ ਦੀ ਧਰਤੀ ਹੈ। ਕਿਹੜੀਆਂ-ਕਿਹੜੀਆਂ ਸੱਤ ਨਦੀਆਂ ਨੇ ਉਹ ਜਾਂ ਦਰਿਆ ਨੇ? ਸਿੰਧ, ਜਿਹਲਮ, ਚਨਾਬ, ਰਾਵੀ, ਬਿਆਸ, ਸਤਲੁਜ ਅਤੇ ਸਰਸਵਤੀ।
ਇਹ ਚਨਾਬ ਨੂੰ ਕਈ ਵਾਰ ਝੱਜੇ ਨਾਲ ਵੀ ਲਿਖਿਆ ਜਾਂਦਾ, ਚਨਾਬ ਵੀ ਕਿਹਾ ਜਾਂਦਾ, ਚਨਾਬ ਵੀ ਕਿਹਾ ਜਾਂਦਾ, ਸਿਹਾਰੀ ਨਾਲ ਵੀ ਲਿਖਿਆ ਜਾਂਦਾ, ਕਈ ਵਾਰ ਸਿਹਾਰੀ ਤੋਂ ਬਿਨਾਂ ਵੀ ਲਿਖਿਆ ਜਾਂਦਾ। ਸਿੰਧ ਦਰਿਆ ਜਿਹੜਾ ਅਤੇ ਸਰਸਵਤੀ, ਪੰਜਾਬ ਸ਼ਬਦ ਜਿਹੜਾ ਪੰਜ ਆਬ, ਉਹਨਾਂ ਵਿੱਚ ਇਹ ਦੋਨੋਂ ਨਦੀਆਂ ਜਾਂ ਦਰਿਆ ਨਹੀਂ ਹਨ। ਇਹ ਸਿੰਧ, ਜੇਲਮ, ਚਨਾਬ, ਰਾਵੀ, ਬਿਆਸ, ਸਤਲੁਜ, ਇਹ 6 ਦੇ 6 ਦਰਿਆ ਅੱਜ ਵੀ ਵਹਿੰਦੇ ਨੇ। ਵਹਿੰਦੇ ਤੋਂ ਭਾਵ ਅੱਜ ਇਹ ਐਗਜ਼ਿਸਟ ਕਰਦੇ ਨੇ, ਅੱਜ ਇਹਨਾਂ ਦੀ ਹੋਂਦ ਹੈਗੀ ਆ। ਸਰਸਵਤੀ ਦਰਿਆ ਜਿਹੜਾ, ਇਹਦੀ ਹੋਂਦ ਅੱਜ ਸਾਨੂੰ ਦੇਖਣ ਨੂੰ ਨਹੀਂ ਮਿਲਦੀ। ਸਾਨੂੰ ਨਹੀਂ ਪਤਾ ਸਰਸਵਤੀ ਕਿੱਥੇ ਗਿਆ, ਖਤਮ ਕਿਵੇਂ ਹੋ ਗਿਆ ਉਹ। ਸਰਸਵਤੀ ਦਰਿਆ ਅੱਜ ਕੱਲ੍ਹ ਦੇਖਣ ਨੂੰ ਨਹੀਂ ਮਿਲਦਾ। ਕੁਝ ਵਿਦਵਾਨ ਕਹਿੰਦੇ ਨੇ ਕਿ ਜਿਹੜਾ ਘੱਗਰ ਦਰਿਆ ਹੈ ਉਹ ਸਰਸਵਤੀ ਦਾ ਇੱਕ ਅੰਸ਼ ਹੈ, ਪਰ ਉਹ ਚਲੋ ਬਾਅਦ ਦੀਆਂ ਗੱਲਾਂ ਨੇ। ਸਰਸਵਤੀ ਦਰਿਆ ਅਲੋਪ ਹੋ ਚੁੱਕਿਆ, ਇਹ ਗੱਲ ਧਿਆਨ ਵਿੱਚ ਰੱਖਣ ਯੋਗ ਆ, ਪੁੱਛਿਆ ਜਾਂਦਾ ਕਈ ਵਾਰ ਇਹ ਵੀ ਪ੍ਰਸ਼ਨ। ਜਿਹੜੀ ਆਪਾਂ ਰਿਗਵੇਦ ਦੀ ਗੱਲ ਕੀਤੀ ਹੈ ਕਿ ਉਹਦੇ ਵਿੱਚ 7 ਦਰਿਆਵਾਂ ਦੇ ਨਾਮ ਦਿੱਤੇ ਗਏ ਸੀ, ਜਿਹਨੂੰ ਸਪਤ ਸਿੰਧੂ ਕਿਹਾ ਜਾਂਦਾ ਸੀ ਇਹ ਧਰਤੀ ਨੂੰ। ਵੇਦਾਂ ਦੇ ਵਿੱਚ ਇਹ ਜਿਹੜੇ ਅੱਜ ਆਪਾਂ ਪੜ੍ਹਦੇ ਹਾਂ ਸਿੰਧ, ਸਤਲੁਜ, ਬਿਆਸ, ਅਜੋਕੇ ਨਾਮ ਨੇ ਜਿਹੜੇ, ਵੇਦਾਂ ਦੇ ਵਿੱਚ ਇਹਨਾਂ ਦੇ ਕੀ ਨਾਮ ਸੀ? ਸਿੰਧ ਨੂੰ ਤਾਂ ਸਿੰਧੇ ਕਿਹਾ ਜਾਂਦਾ ਸੀ ਕਿਉਂਕਿ ਸਪਤ ਸਿੰਧੂ ਉਹ ਆਪਾਂ ਦੇਖ ਲਿਆ ਉਹਦੇ ਨਾਮ ਤੋਂ। ਜਿਹੜਾ ਸਤਲੁਜ ਸ਼ਬਦ ਸੀ, ਸਤਲੁਜ ਦਰਿਆ ਹੈ ਜਿਹੜਾ, ਇਸ ਨੂੰ ਕਿਹਾ ਗਿਆ ਜੀ ਸਤਲੁਦਰੀ ਜਾਂ ਸਤਲੁਤਰੀ। ਦੋਨੋਂ ਸ਼ਬਦ ਮਿਲ ਸਕਦੇ ਤੁਹਾਨੂੰ ਆਪਸ਼ਨ ਦੇ ਵਿੱਚ, ਜਾਂ ਲੱਲੇ ਤੱਤੇ ਨਾਲ ਲਿਖਿਆ ਹੋਵੇਗਾ ਜਾਂ ਦੱਦੇ ਨਾਲ ਲਿਖਿਆ ਹੋਵੇਗਾ। ਸਤਲੁਦਰੀ ਜਾਂ ਸਤਲੁਤਰੀ, ਕਿਤੇ ਤੁਹਾਨੂੰ ਅੱਧਕ ਵੀ ਪਾਈ ਜਾ ਸਕਦੀ, ਉਹ ਤੁਸੀਂ ਇਹ ਗੱਲਾਂ ਵੈਸੇ ਜ਼ਿਆਦਾ ਇੰਪੋਰਟੈਂਟ ਨਹੀਂ ਹੁੰਦੀਆਂ, ਇਹ ਯਾਦ ਰੱਖਣ ਯੋਗ ਆ। ਸਤਲੁਜ ਦਾ ਵੈਦਿਕ ਨਾਮ ਕੀ ਸੀ ਜੀ? ਸਤਲੁਦਰੀ। ਬਿਆਸ ਦਾ ਵੈਦਿਕ ਨਾਮ ਕੀ ਸੀ? ਵਿਪਾਸ਼ਾ, ਬਹੁਤ ਇੰਪੋਰਟੈਂਟ। ਰਾਵੀ ਦਾ ਵੈਦਿਕ ਨਾਮ Parushni, very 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 important, ਕਿਉਂਕਿ ਪ੍ਰਸ਼ਨ ਜਦੋਂ ਪ੍ਰਸ਼ਨ ਪੁੱਛਣਾ ਹੁੰਦਾ ਨਾ ਪੁਰਾਣੇ ਨਾਮ, ਵੈਦਿਕ ਨਾਮ, ਤਾਂ ਰਾਵੀ ਦਾ ਨਾਮ ਸਭ ਤੋਂ ਪਹਿਲਾਂ ਆਉਂਦਾ ਜੀ। ਕੀ ਨਾਮ ਸੀ ਰਾਵੀ ਦਾ? ਪਰੂਸ਼ਨੀ, ਯਾਦ ਰੱਖ ਲਿਓ। ਜੇਲਮ ਨੂੰ ਕਿਹਾ ਜਾਂਦਾ ਸੀ ਜੀ ਵਿਤਸਤਾ, ਚਿਨਾਬ ਨੂੰ ਕਿਹਾ ਜਾਂਦਾ ਸੀ ਅਸ਼ਕਨੀ, ਸਰਸਵਤੀ ਨੂੰ ਕਿਹਾ ਜਾਂਦਾ ਸੀ ਸਰਸਵਤੀ। ਇਹ ਸੀ ਜੀ ਵੈਦਿਕ ਨਾਮ। ਵੇਦਾਂ ਦੇ ਵਿੱਚ ਇਹ ਦਰਿਆਵਾਂ ਦੇ ਇਹ ਵਾਲੇ ਨਾਮ ਅੰਕਿਤ ਸਨ। ਮਹਾਕਾਵ ਜਿਹੜਾ ਬਹੁਤ ਵੱਡਾ ਜਿਹੜੀ ਬਹੁਤ ਵੱਡੀ ਕਵਿਤਾ ਲਿਖੀ ਹੋਵੇ, ਹੈ ਨਾ, ਜਿਵੇਂ ਮਹਾਭਾਰਤ ਅਤੇ ਰਮਾਇਣ, ਇਹ ਕੀ ਨੇ? ਮਹਾਕਾਵ ਨੇ, ਬਹੁਤ ਵੱਡੇ ਵੱਡੇ ਕਾਵਿ ਗ੍ਰੰਥ ਨੇ ਇਹ। ਮਹਾਭਾਰਤ ਵਿੱਚ, ਰਮਾਇਣ ਵਿੱਚ ਜਾਂ ਇਹਨਾਂ ਦੇ ਨਾਲ ਦੇ ਕੋਈ ਹੋਰ ਪੁਰਾਣੇ ਜਿਹੜੇ ਗ੍ਰੰਥ ਨੇ, ਮਹਾਕਾਵ ਨੇ, ਅਤੇ ਇਹਨਾਂ ਦੇ ਨਾਲ ਜਿਹੜੇ ਪੁਰਾਣ ਨੇ, ਹਿੰਦੂ ਧਰਮ ਦੇ ਗ੍ਰੰਥ ਨੇ ਜੀ ਪੁਰਾਣ, 18 ਪੁਰਾਣ ਨੇ, ਪੁੱਛਣ ਹੀ ਆਵੇਗਾ ਕਿੰਨੇ ਪੁਰਾਣ ਨੇ। ਮਹਾਕਾਵਾਂ ਅਤੇ ਪੁਰਾਣਾਂ ਦੇ ਵਿੱਚ ਪੰਜਾਬ ਦਾ ਕੀ ਨਾਮ ਸੀ ਜੀ? ਪੰਚਨਦ।
ਨਦ ਤੋਂ ਭਾਵ ਨਦੀ, ਪੰਚ ਤੋਂ ਭਾਵ ਪੰਜ। ਹੁਣ ਕਈ ਵਾਰ ਪ੍ਰਸ਼ਨ ਸਿੱਧਾ ਜਾਂ ਤਾਂ ਇਹ ਪੁੱਛ ਲਿਆ ਜਾਵੇਗਾ ਕਿ ਪੁਰਾਣੇ ਮਹਾਕਾਵਾਂ ਦੇ ਵਿੱਚ ਕੀ ਨਾਮ ਲਿਖਿਆ ਗਿਆ, ਜਾਂ ਪਾਰਟਿਕੂਲਰ ਕਿਸੇ ਦਾ ਨਾਮ ਲੈ ਕੇ ਪੁੱਛ ਲਿਆ ਜਾਵੇਗਾ ਮਹਾਭਾਰਤ ਵਿੱਚ, ਰਾਮਾਇਣ ਵਿੱਚ ਜਾਂ ਪੁਰਾਣਾਂ ਵਿੱਚ ਪੰਜਾਬ ਨੂੰ ਕੀ ਕਿਹਾ ਗਿਆ, ਤਾਂ ਕਹਾਂਗੇ ਜੀ ਪੰਚ ਨਦ। ਮਹਾਭਾਰਤ ਵਿੱਚ ਇਹਨਾਂ ਪੰਜ ਨਦੀਆਂ ਤੋਂ ਇਲਾਵਾ ਸਿੰਧ ਨਦੀ ਦਾ ਵੀ ਜ਼ਿਕਰ ਮਿਲਦਾ ਹੈ। ਕਈ ਵਾਰ ਪੁੱਛ ਲਿਆ ਜਾ ਸਕਦਾ ਕਿ ਜਿਵੇਂ ਆਪਾਂ ਕਿਹਾ ਕਿ ਪੰਜਾਬ ਦਾ ਨਾਮ ਪੰਜ ਨਦੀਆਂ ਦੇ ਪੰਚ ਨਦ ਕਿਹਾ ਗਿਆ ਨਾ, ਇੱਥੇ ਤਾਂ ਸਪਸ਼ਟ ਹੈ ਕਿ ਪੰਚ ਨਦ ਭਾਵ ਪੰਜ ਨਦੀਆਂ, ਪਰ ਮਹਾਭਾਰਤ ਵਿੱਚ ਸਿੰਧੂ ਨਦੀ ਦਾ ਜ਼ਿਕਰ ਵੀ ਹੈਗਾ, ਹੋ ਸਕਦਾ ਕਦੇ ਪੁੱਛ ਲਿਆ ਜਾਵੇ। ਇੱਕ ਹੈ ਜੀ ਅੱਗੇ ਫਿਰ ਇੱਥੋਂ ਤੱਕ ਗੱਲ ਸਪਸ਼ਟ ਹੋ ਗਈ, ਵੈਦਿਕ ਕਾਲ ਵਿੱਚ ਦੇਖ ਲਿਆ, ਪੁਰਾਣਾਂ ਦੇ ਵਿੱਚ ਇਹਨੂੰ ਪੂਰਵ ਵੈਦਿਕ ਕਾਲ ਕਹਿੰਦੇ ਨੇ, ਪੁਰਾਣਾਂ ਦੇ ਵਿੱਚ ਮਹਾਕਾਵਾਂ ਦੇ ਵਿੱਚ ਦੇਖ ਲਿਆ ਕਿ ਪੰਜਾਬ ਦਾ ਕੀ ਨਾਮ ਸੀ। ਹੁਣ ਇੱਕ ਆਉਂਦਾ ਸ਼ਬਦ ਜੀ ਯੂਨਾਨੀ ਭਾਸ਼ਾ ਜਾਂ ਗ੍ਰੀਕ ਸ਼ਬਦ ਭਾਸ਼ਾ। ਹੁਣ ਇਹਨੂੰ Punjabi ਵਿੱਚ ਆਪਾਂ ਯੂਨਾਨੀ ਕਹਿ ਦਿੰਦੇ ਆ, ਇੰਗਲਿਸ਼ ਵਿੱਚ ਗ੍ਰੀਕ। ਇੱਕੋ ਨੇ ਇਹ, ਵੱਖਰੀਆਂ ਵੱਖਰੀਆਂ ਨਹੀਂ। ਤੁਸੀਂ ਹੋ ਸਕਦਾ ਕਿਸੇ ਕਿਤਾਬ ਵਿੱਚ ਤੁਹਾਨੂੰ ਗ੍ਰੀਕ ਲਿਖਿਆ ਮਿਲ ਗਿਆ ਹੋਵੇ, ਕਿਸੇ ਭਾਸ਼ਾ ਕਿਤਾਬ ਵਿੱਚ ਤੁਹਾਨੂੰ ਯੂਨਾਨੀ ਲਿਖਿਆ ਹੋਵੇ, ਇੱਕੋ ਨੇ। ਜਿਹੜਾ ਅੱਜ ਦਾ ਗ੍ਰੀਸ ਆ, ਗ੍ਰੀਸ ਦੇਸ਼ ਹੈ ਜਿਹੜਾ ਬੁਲਗਾਰੀਆ ਤੁਰਕੀ ਦੇ ਨਾਲ ਲੱਗਦਾ ਦੇਸ਼ ਹੈ, ਅਲਬਾਨੀਆ ਵਗੈਰਾ ਦਾ ਨਾ, ਇਟਲੀ ਦੇ ਨਾਲ ਸਮੁੰਦਰੀ ਇਹਦੀ ਸੀਮਾ ਲੱਗਦੀ ਹੈ ਗ੍ਰੀਸ ਦੀ। ਜਿਹੜਾ ਗ੍ਰੀਸ ਦੇਸ਼ ਆ, ਇਹਦਾ ਪੁਰਾਤਨ ਜਿਹੜੀ ਭਾਸ਼ਾ ਸੀ ਇਹਨਾਂ ਦੀ, ਇਹ ਸੀ ਯੂਨਾਨੀ ਭਾਸ਼ਾ ਜਾਂ ਗ੍ਰੀਕ ਭਾਸ਼ਾ। ਜਿਵੇਂ ਜਿਵੇਂ ਭਾਰਤ ਵਿੱਚ ਪ੍ਰਾਚੀਨ ਭਾਸ਼ਾ ਕਿਹੜੀ ਮੰਨੀ ਗਈ ਆ? ਸੰਸਕ੍ਰਿਤ। ਉਸੇ ਪ੍ਰਕਾਰ ਨਾਲ ਯੂਨਾਨੀ ਭਾਸ਼ਾ ਵੀ ਸੰਸਕ੍ਰਿਤ ਵਰਗੀ ਪੁਰਾਣੀ ਭਾਸ਼ਾ ਹੈ। ਜਿਹੜੇ ਉਦੋਂ ਭਾਰਤ ਵਿੱਚ ਆਏ ਜਾਂ ਭਾਰਤ ਨਾਲ ਜਿਨ੍ਹਾਂ ਦਾ ਕੰਟੈਕਟ ਹੋਇਆ, ਕਿਉਂਕਿ ਇਹ ਜਿਹੜੇ ਦੇਸ਼ ਆ, ਗ੍ਰੀਸ ਦੇਸ਼ ਆ, ਇਹ ਭਾਰਤ ਦੇ ਉੱਤਰ ਵਾਲੇ ਪਾਸੇ ਹੈ, ਹੈ ਨਾ। ਇਹ ਮੰਨ ਲਓ ਭਾਰਤ ਦਾ ਉੱਪਰਲਾ ਪਾਸਾ ਤੇ ਇਧਰਲੇ ਪਾਸੇ ਆਪਣਾ ਯੂਰਪ ਆ ਗਿਆ। ਤੇ ਉੱਪਰਲੇ ਵਾਲੇ ਪਾਸੇ ਜਦੋਂ ਉੱਪਰੋਂ ਆਏ ਤਾਂ ਆਉਣਾ ਸੀ ਉਹਨਾਂ ਨੇ ਪੰਜਾਬ ਵਾਲੇ ਪਾਸੇ। ਜਿਹੜੀ ਆਪਾਂ ਸਪਤ ਸਿੰਧੂ ਦੀ ਗੱਲ ਕਰਦੇ ਹਾਂ, ਪੰਚ ਨਦ ਦੀ ਗੱਲ ਕਰਦੇ ਹਾਂ, ਜਦੋਂ ਯੂਨਾਨੀ ਲੋਕ ਪੰਜਾਬ ਵਾਲੇ ਪਾਸਿਓਂ ਆਉਂਦੇ ਸੀ, ਉਹਨਾਂ ਨੇ ਪੰਜਾਬ ਦੀ ਧਰਤੀ ਨੂੰ ਨਾਮ ਦਿੱਤਾ, ਕੀ ਨਾਮ ਦਿੱਤਾ ਜੀ? ਪੈਂਟਾ ਪੋਟਾਮੀਆ। ਇੰਪੋਰਟੈਂਟ ਆ, ਇਹ ਵੀ ਪੁੱਛ ਲੈਂਦਾ, ਇਹਦਾ ਅਰਥ ਵੀ ਪੁੱਛਿਆ ਜਾਂਦਾ। ਪੈਂਟਾ ਪੋਟਾਮੀਆ ਉਹਨਾਂ ਦੀ ਭਾਸ਼ਾ ਹੈ ਯੂਨਾਨੀ ਭਾਸ਼ਾ। ਜਿਵੇਂ ਆਪਾਂ Punjabi ਵਿੱਚ ਪੰਜਾਬ ਕਹਿੰਦੇ ਆ, ਯੂਨਾਨੀ ਭਾਸ਼ਾ ਵਿੱਚ ਇਹਨੂੰ ਪੈਂਟਾ ਪੋਟਾਮੀਆ ਕਿਹਾ ਗਿਆ ਉਦੋਂ। ਪੈਂਟਾ ਪੋਟਾਮੀ ਦਾ ਅਰਥ ਕੀ ਸੀ? ਪੰਜ ਨਦੀਆਂ ਦਾ ਦੇਸ਼। ਸੋ ਗ੍ਰੀਕ ਲੋਕਾਂ ਨੇ, ਯੂਨਾਨੀ ਲੋਕਾਂ ਨੇ ਪੰਜਾਬ ਨੂੰ ਕੀ ਕਿਹਾ? ਪੈਂਟਾ ਪੋਟਾਮੀਆ।
ਇਹ ਹੋ ਗਿਆ ਆਪਣਾ ਪ੍ਰਾਚੀਨ ਕਾਲ, ਜਿਹੜਾ ਆਪਣਾ ਜੇ ਆਪਾਂ ਦੇਖੀਏ ਕਿ ਹਿਸਟਰੀ ਨੂੰ ਕਿਵੇਂ ਵੰਡਿਆ ਗਿਆ, ਇੱਕ ਪ੍ਰਾਚੀਨ ਕਾਲ ਵਿੱਚ ਵੰਡਿਆ ਗਿਆ, ਸਭ ਤੋਂ ਪੁਰਾਣਾ ਸਮਾਂ, ਫਿਰ ਮੱਧਕਾਲੀਨ, ਵਿਚਕਾਰਲਾ ਸਮਾਂ ਅਤੇ ਇੱਕ ਆਧੁਨਿਕ ਸਮਾਂ, ਜਿਹੜਾ ਅੱਜ ਕੱਲ੍ਹ ਦਾ ਚੱਲ ਰਿਹਾ ਜਾਂ 1947 ਤੱਕ ਦਾ ਸਮਾਂ, ਉਹਨੂੰ ਆਧੁਨਿਕ ਕਾਲ ਕਿਹਾ ਜਾਂਦਾ। ਵੈਸੇ ਹਿਸਟਰੀ ਨੂੰ ਆਪਾਂ ਕਿਸੇ ਵੀ ਢੰਗ ਨਾਲ ਵੰਡ ਨਹੀਂ ਸਕਦੇ। ਜਦੋਂ ਪ੍ਰਾਚੀਨ ਕਾਲ ਲੰਘ ਜਾਂਦਾ ਜੀ, ਫਿਰ ਮੱਧਕਾਲੀਨ ਭਾਰਤ ਜਿਹੜਾ ਇਤਿਹਾਸ ਹੈ ਸ਼ੁਰੂ ਹੁੰਦਾ। ਲਗਭਗ ਮੰਨ ਲਓ ਜਿਹੜਾ ਮੌਰੀਆ ਕਾਲ ਸੀ, ਇਹ ਤੋਂ ਬਾਅਦ ਮੰਨਿਆ ਗਿਆ ਕਿ ਪੰਜਾਬ ਦੇ ਉੱਪਰ ਕੋਈ, ਇਹਨਾਂ ਵਿੱਚੋਂ ਯਾਦ ਕਰਨ ਦੀ ਕੋਈ ਜ਼ਰੂਰਤ ਨਹੀਂ ਤੁਹਾਨੂੰ। ਅੱਜ ਨਹੀਂ ਮੈਂ ਬੁੱਕ ਦਾ ਨਾਮ ਲਿਖਿਆ, ਕੁਛ ਨਹੀਂ ਯਾਦ ਕਰਨਾ, ਤੁਸੀਂ ਸਮਝਣਾ ਬਸ ਗੱਲਾਂ। ਮੌਰੀਆ ਕਾਲ ਤੋਂ ਬਾਅਦ ਕਾਫੀ ਸਮਾਂ ਬਾਅਦ ਪੰਜਾਬ ਦੇ ਉੱਪਰ ਇੱਕ ਕਬੀਲਾ ਸੀ ਜੀ, ਉਹਦਾ ਰਾਜ ਰਿਹਾ। ਉਹ ਕਬੀਲੇ ਦਾ ਨਾਮ ਸੀ ਟੱਕ ਕਬੀਲਾ। ਕਬੀਲੇ ਦਾ ਕੀ ਨਾਮ ਸੀ? ਟੱਕ ਕਬੀਲਾ। ਇਹ ਟੱਕ ਕਬੀਲੇ ਦੇ ਰਾਜ ਕਰਕੇ ਪੰਜਾਬ ਨੂੰ ਕੀ ਕਿਹਾ ਗਿਆ? ਟੱਕ ਦੇਸ਼। ਕਦੋਂ? ਮੌਰੀਆ ਕਾਲ ਤੋਂ ਬਾਅਦ ਜਾਂ ਮੱਧਕਾਲ ਤੋਂ ਆਰੰਭ ਹੋਣ ਤੋਂ ਪਹਿਲਾਂ। ਇਹ ਸਾਨੂੰ ਸਰੋਤ ਕਿੱਥੋਂ ਪਤਾ ਲੱਗਦਾ? ਇੱਕ ਅਲੈਗਜ਼ੈਂਡਰ ਕਨਿੰਗਮ ਹੋਇਆ, ਇਹਨੇ ਆਪਣੀ ਬੁੱਕ ਲਿਖੀ ਹੈ ਜੀ ਐਂਸ਼ੀਅੰਟ ਜਿਓਗ੍ਰਾਫੀ ਆਫ ਇੰਡੀਆ। ਇਹਦੇ ਵਿੱਚ ਲਿਖਿਆ ਕਿ ਪੰਜਾਬ ਨੂੰ ਟੱਕ ਦੇਸ਼ ਵੀ ਕਿਹਾ ਜਾਂਦਾ ਸੀ। ਇਹ ਪ੍ਰਸ਼ਨ ਪੁੱਛਿਆ ਗਿਆ ਪੇਪਰਾਂ ਦੇ ਵਿੱਚ ਕਿ ਟੱਕ ਦੇਸ਼ ਦਾ ਨਾਮ ਟੱਕ ਦੇਸ਼ ਕਿਉਂ ਪਿਆ ਸੀ, ਤਾਂ ਆਪਾਂ ਕਹਿ ਸਕਦੇ ਜੀ ਟੱਕ ਦੇਸ਼ ਦਾ ਨਾਮ ਟੱਕ ਕਬੀਲੇ ਕਰਕੇ ਪਿਆ ਸੀ। ਆਪਸ਼ਨ ਵਿੱਚ ਇਹੀ ਸੀ, ਟੱਕ ਕਬੀਲੇ ਕਰਕੇ। ਹੋ ਸਕਦਾ ਇਹਨੂੰ ਕਿਸੇ ਹੋਰ ਢੰਗ ਨਾਲ ਵੀ ਘੁਮਾ ਕੇ ਪੁੱਛ ਲਿਆ ਜਾਵੇ, ਪਰ ਤੁਹਾਨੂੰ ਇਹ ਸਮਝ ਆ ਗਈ ਹੋਣੀ ਚਾਹੀਦੀ ਮੈਨੂੰ ਲੱਗਦਾ। ਹੁਣ ਟੱਕ ਦੇਸ਼ ਦਾ ਰਾਜ ਖਤਮ ਹੋਇਆ, ਫਿਰ ਹੋਰ ਅੱਗੇ ਸਮਾਂ ਲੰਘਦਾ ਗਿਆ, ਮੱਧਕਾਲ ਵਿੱਚ ਆਇਆ ਜੀ ਭਾਰਤ ਜਾਂ ਪੰਜਾਬ। ਮੱਧਕਾਲ ਵਿੱਚ ਜਿਹੜਾ ਪੰਜਾਬ ਸੀ, ਇਹਦੀ ਰਾਜਧਾਨੀ ਬਣਿਆ ਹੋਇਆ ਸੀ ਲਾਹੌਰ ਸੂਬਾ ਮੱਧਕਾਲ ਵਿੱਚ, ਕਿਉਂਕਿ ਅੱਜ ਆਪਣੇ ਵਿੱਚ ਲਾਹੌਰ ਨਹੀਂ ਹੈ, ਕਿਉਂਕਿ 1947 ਤੋਂ ਬਾਅਦ ਵਿੱਚ ਲਾਹੌਰ ਸੀ ਜਿਹੜਾ ਉਹ ਭਾਰਤ ਨੂੰ ਵੱਖ ਕਰ ਦਿੱਤਾ ਗਿਆ ਸੀ। ਪਰ ਇਹ 1947 ਤੋਂ ਪਹਿਲਾਂ ਦੀਆਂ ਗੱਲਾਂ ਨੇ, ਬਹੁਤ ਸਮਾਂ ਪਹਿਲਾਂ ਦੀਆਂ। ਲਾਹੌਰ ਸੂਬਾ ਸੀ ਜਿਹੜਾ, ਇਹ ਪੰਜਾਬ ਦੀ ਰਾਜਧਾਨੀ ਸੀ। ਇਸ ਕਰਕੇ ਪੰਜਾਬ ਨੂੰ ਮੱਧਕਾਲ ਦੇ ਵਿੱਚ ਕੀ ਕਿਹਾ ਜਾਂਦਾ ਸੀ? ਲਾਹੌਰ ਸੂਬਾ। ਇਹ ਵੀ ਇੱਕ ਪੰਜਾਬ ਦਾ ਨਾਮ ਹੈ। ਮੱਧਕਾਲ ਵਿੱਚ ਇਹ ਹੋਇਆ ਜੀ ਅਕਬਰ। ਅਕਬਰ ਦੇ ਸਮੇਂ ਜਿਹੜਾ ਪੰਜਾਬ ਸੀ, ਇਹਨੂੰ ਦੋ ਪ੍ਰਾਂਤਾਂ ਵਿੱਚ ਵੰਡਿਆ ਗਿਆ ਸੀ। ਇੱਕ ਸੀ ਲਾਹੌਰ ਪ੍ਰਾਂਤ, ਇੱਕ ਸੀ ਮੁਲਤਾਨ। ਇਹ ਵੀ ਪਾਕਿਸਤਾਨ ਦੇ ਵਿੱਚ ਅੱਜ ਕੱਲ੍ਹ, ਲਾਹੌਰ ਵੀ ਪਾਕਿਸਤਾਨ ਵਿੱਚ ਆ, ਮੁਲਤਾਨ ਵੀ। ਇਹਨਾਂ ਦਾ ਆਪਸ ਵਿੱਚ ਅੰਤਰ ਹੈ ਕਾਫੀ। ਤੇ ਮੁਲਤਾਨ ਵੀ ਉਸ ਸਮੇਂ ਇੱਕ ਵਧੀਆ ਪ੍ਰਾਂਤ ਬਣ ਚੁੱਕਿਆ ਸੀ। ਅਕਬਰ ਨੇ ਦੋ ਭਾਗਾਂ ਵਿੱਚ ਪੰਜਾਬ ਵੰਡ ਦਿੱਤਾ ਸੀ, ਇੱਕ ਲਾਹੌਰ ਦੇ ਵਿੱਚ, ਇੱਕ ਮੁਲਤਾਨ ਪ੍ਰਾਂਤ ਵਿੱਚ। ਕਈ ਵਾਰ ਪ੍ਰਸ਼ਨ ਪੁੱਛ ਲਿਆ ਜਾਵੇ, ਅਕਬਰ ਦੇ ਸਮੇਂ ਪੰਜਾਬ ਨੂੰ ਕਿਹੜੇ ਦੋ ਪ੍ਰਾਂਤਾਂ ਵਿੱਚ ਵੰਡਿਆ ਗਿਆ ਸੀ? ਲਾਹੌਰ ਅਤੇ ਮੁਲਤਾਨ ਦੇ ਵਿੱਚ।
ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪੰਜਾਬ ਨੂੰ ਕਿਹਾ ਜਾਂਦਾ ਸੀ ਲਾਹੌਰ ਰਾਜ, ਕਿਉਂਕਿ ਲਾਹੌਰ ਦੀ ਉਹਨਾਂ ਦਾ ਜਿਹੜਾ ਸ਼ਾਸਨ ਸੀ ਉਹ ਲਾਹੌਰ ਤੋਂ ਚੱਲਦਾ ਸੀ। 1857 ਈਸਵੀ ਦੇ ਵਿਦਰੋਹ ਸਮੇਂ ਭਾਰਤ ਅੰਗਰੇਜ਼ਾਂ ਦਾ ਗੁਲਾਮ ਆ, ਸਮਝੋ 1857 ਈਸਵੀ ਦਾ ਵਿਦਰੋਹ, ਭਾਰਤ ਅੰਗਰੇਜ਼ਾਂ ਦਾ ਗੁਲਾਮ ਹੈ। 1857 ਵਿੱਚ ਕੀ ਹੋਇਆ? ਮੰਗਲ ਪਾਂਡੇ ਦੀ ਤੁਸੀਂ ਹੋ ਸਕਦਾ ਨਾਮ ਤਾਂ ਸੁਣਿਆ ਹੋਵੇਗਾ, ਫਿਲਮ ਨਹੀਂ ਵੀ ਦੇਖੀ ਚਲੋ। ਮੰਗਲ ਪਾਂਡੇ ਸੀ ਜਿਹੜਾ, ਉਹ ਫੌਜ ਵਿੱਚ ਸੀ। ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਕਾਰਤੂਸ ਆ ਜਿਹੜਾ ਰਿਵਾਲਵਰ ਵਿੱਚ, ਪਿਸਟਲ ਸੌਰੀ ਬੰਦੂਕ ਵਿੱਚ ਪੈਂਦਾ ਸੀ, ਉਹ ਕਾਰਤੂਸ ਨੂੰ ਮੂੰਹ ਨਾਲ ਛਿੱਲ ਕੇ ਫੇਰ ਵਿੱਚ ਪਾਉਣਾ ਪੈਂਦਾ ਸੀ। ਉਹ ਅਫਵਾਹ ਇਹ ਉੱਡੀ, ਜਾਂ ਸੱਚ ਸੀ ਝੂਠ ਸੀ ਇਹਦੇ ਬਾਰੇ ਆਪਾਂ ਗੱਲ ਨਹੀਂ ਕਰਦੇ, ਇਹ ਅਫਵਾਹ ਉੱਡੀ ਕਿ ਉਹ ਕਾਰਤੂਸ ਨੂੰ ਗਾਂ ਦੀ ਚਰਬੀ ਦਾ ਮਾਸ ਲੱਗਿਆ ਹੁੰਦਾ। ਮੰਗਲ ਪਾਂਡੇ ਬ੍ਰਾਹਮਣ ਸੀ, ਪੰਡਤ ਸੀ, ਇਸ ਕਰਕੇ ਗਾਂ ਦਾ ਮਾਸ ਉਹ ਕਹਿੰਦੇ ਸੀ ਕਿ ਸਾਡਾ ਧਰਮ ਭ੍ਰਿਸ਼ਟ ਹੋ ਜਾਵੇਗਾ ਇਹਦੇ ਨਾਲ। ਮੰਗਲ ਪਾਂਡੇ ਨੇ ਵਿਦਰੋਹ ਕੀਤਾ, ਉਹਨੇ ਜਿਹੜਾ ਉਸ ਸਮੇਂ ਦਾ ਅੰਗਰੇਜ਼ ਅਫਸਰ ਸੀ ਉਹਨੂੰ ਮਾਰ ਦਿੱਤਾ। ਉਸ ਤੋਂ ਬਾਅਦ ਮੰਗਲ ਪਾਂਡੇ ਨੂੰ 2-4 ਦਿਨਾਂ ਦੇ ਵਿੱਚ ਵਿੱਚ ਫਾਂਸੀ ਦੇ ਦਿੱਤੀ। ਉੱਥੋਂ ਇਹ ਵਿਦਰੋਹ ਸ਼ੁਰੂ ਹੋਇਆ ਅਤੇ 1857 ਈਸਵੀ ਵਿੱਚ ਲਗਭਗ ਭਾਰਤ ਦੇ ਮੱਧ ਭਾਰਤ ਵਿੱਚ ਇਹ ਇੱਕ ਬਹੁਤ ਵੱਡਾ ਵਿਦਰੋਹ ਹੋ ਗਿਆ। ਭਾਵ ਅੰਗਰੇਜ਼ਾਂ ਦੇ ਵਿਦਰੋਹ, ਅੰਗਰੇਜ਼ਾਂ ਨਾਲ ਲੜਨਾ ਸ਼ੁਰੂ ਕਰਤਾ ਭਾਰਤੀਆਂ ਨੇ। ਉਸ ਸਮੇਂ ਦੀ ਗੱਲ ਆ 1857 ਦੀ। ਜਦੋਂ 1857 ਦਾ ਵਿਦਰੋਹ ਹੋਇਆ, ਉਦੋਂ ਕੀ ਕੀਤਾ ਅੰਗਰੇਜ਼ਾਂ ਨੇ? ਦਿੱਲੀ ਨੂੰ ਪੰਜਾਬ ਦੇ ਵਿੱਚ ਸ਼ਾਮਲ ਕਰ ਲਿਆ। ਵਿਦਰੋਹ ਦਬਾਤਾ ਅੰਗਰੇਜ਼ਾਂ ਨੇ, ਵਿਦਰੋਹ ਨੂੰ ਖਤਮ ਕਰਤਾ ਅੰਗਰੇਜ਼ਾਂ ਨੇ ਅਤੇ ਦਿੱਲੀ ਨੂੰ ਕਿਹਦੇ ਵਿੱਚ ਸ਼ਾਮਲ ਕਰ ਲਿਆ ਜੀ? ਪੰਜਾਬ ਦੇ ਵਿੱਚ। ਇੰਪੋਰਟੈਂਟ ਆ ਤਾਂ ਦੱਸਿਆ ਤੁਹਾਨੂੰ ਇਹ। ਪੰਜਾਬ ਨੂੰ ਦਿੱਲੀ ਵਿੱਚ ਸ਼ਾਮਲ ਕਦੋਂ ਕੀਤਾ ਗਿਆ ਸੀ? 1857 ਈਸਵੀ ਦੇ ਵਿੱਚ। ਪੰਜਾਬ ਨਾਲੋਂ ਦਿੱਲੀ ਨੂੰ ਵੱਖ ਕਦੋਂ ਕੀਤਾ ਗਿਆ? ਅੱਜ ਆਪਣੇ ਦੇਖਦੇ ਹਾਂ, ਅੱਜ ਪੰਜਾਬ ਤੇ ਦਿੱਲੀ ਦਾ ਆਪ, ਕਿਉਂਕਿ ਦਿੱਲੀ ਵੱਖਰੀ ਯੂਟੀ ਆ ਤੇ ਪੰਜਾਬ ਵੱਖਰਾ ਸਟੇਟ ਹੈ, ਹੈਨਾ। ਤੇ ਪੰਜਾਬ ਨਾਲੋਂ ਦਿੱਲੀ ਵੱਖ ਕਦੋਂ ਹੋਈ ਜੀ? 1911 ਈਸਵੀ ਵਿੱਚ, ਜਦੋਂ ਦਿੱਲੀ ਨੂੰ ਪੰਜਾਬ ਨਾਲੋਂ ਵੱਖ ਕਰ ਦਿੱਤਾ ਅਤੇ ਦਿੱਲੀ ਨੂੰ ਹੀ ਬਣਾਤਾ ਭਾਰਤ ਦੀ ਰਾਜਧਾਨੀ। ਰਾਜਧਾਨੀ ਬਣਾਉਣਾ ਆਪਣੇ ਲਈ ਇੰਪੋਰਟੈਂਟ ਨਹੀਂ, ਕਿਉਂਕਿ ਆਪਾਂ Punjabi Qualifying ਦਾ ਪੇਪਰ ਕਰ ਰਹੇ ਹਾਂ, ਪਰ ਆਪਣੇ ਲਈ ਇਹ ਇੰਪੋਰਟੈਂਟ ਆ ਕਿ ਪੰਜਾਬ ਨਾਲੋਂ ਦਿੱਲੀ ਨੂੰ ਵੱਖ ਕਦੋਂ ਕੀਤਾ ਗਿਆ? 1911 ਈਸਵੀ ਨੂੰ। ਫਿਰ ਇੱਥੇ ਤੱਕ ਇਹ ਪੰਜਾਬ ਦੀ ਹਿਸਟਰੀ ਚੱਲ ਰਹੀ ਹੈ। 1947 ਈਸਵੀ ਵਿੱਚ ਪੰਜਾਬ ਦਾ ਹੋਇਆ ਬਟਵਾਰਾ, ਜਿਹਦੇ ਵਿੱਚ ਇੱਕ ਪੰਜਾਬ ਬਣਿਆ ਜੀ ਪੱਛਮੀ ਪੰਜਾਬ, ਇੱਕ ਬਣਿਆ ਪੂਰਬੀ ਪੰਜਾਬ। ਇਹ ਮੈਂ ਤੁਹਾਨੂੰ ਵੈਸੇ ਵੀ ਸਮਝਾਉਣਾ ਸੀ।
ਪੱਛਮੀ ਪੰਜਾਬ ਹੈ ਜਿਹੜਾ, ਇਸ ਨੂੰ ਕਿਹਾ ਜਾਂਦਾ ਜੀ ਲਹਿੰਦਾ ਪੰਜਾਬ। ਇਹ ਪੇਪਰਾਂ ਵਿੱਚ ਨਾ ਕਈ ਵਾਰ ਵਰਡਿੰਗ ਪਾ ਕੇ ਪੁੱਛਿਆ ਜਾਂਦਾ, ਲਹਿੰਦੇ ਪੰਜਾਬ ਬਾਰੇ ਆਹ ਪ੍ਰਸ਼ਨ ਪੁੱਛ, ਮਤਲਬ ਪੁੱਛ ਲਿਆ ਕਿ ਲਹਿੰਦੇ ਪੰਜਾਬ ਬਾਰੇ ਇਹਦੇ ਬਾਰੇ ਦੱਸੋ, ਜਾਂ ਪੂਰਬੀ ਪੰਜਾਬ ਜਾਂ ਚੜ੍ਹਦੇ ਪੰਜਾਬ ਬਾਰੇ ਇਹ ਗੱਲ ਦੱਸੋ, ਕੁਛ ਵੀ ਇੱਦਾਂ ਪੁੱਛਿਆ ਜਾ ਸਕਦਾ। ਪੱਛਮੀ ਪੰਜਾਬ ਆ ਜਾਵੇ ਚਾਹੇ ਲਹਿੰਦਾ ਪੰਜਾਬ ਆ ਜਾਵੇ, ਇਹ ਕਿਹੜਾ ਹੈ ਜੀ? ਪਾਕਿਸਤਾਨ ਵਾਲਾ ਪੰਜਾਬ ਆ। ਕਿਉਂ? ਇਹ ਮੰਨ ਲਓ ਇੱਕ ਤੁਹਾਨੂੰ ਡਾਇਰੈਕਸ਼ਨ ਦੇ ਦਈਏ, ਇਹ ਹੈ ਨਾਰਥ, ਇਹ ਹੈ ਸਾਊਥ, ਇਹ ਈਸਟ ਤੇ ਇਹ ਵੈਸਟ। ਈਸਟ ਵਾਲੇ ਪੰਜਾਬ ਆ ਜਾਂ ਈਸਟ ਵਾਲਾ ਪੂਰਬੀ ਹਿੱਸਾ ਜਿਸ ਨੂੰ ਪੂਰਬੀ ਕਹਿੰਦੇ ਨੇ, ਇੱਧਰਲੇ ਵਾਲੇ ਪਾਸੇ ਪੰਜਾਬ ਆਪਣਾ ਭਾਰਤ ਵਾਲਾ ਪੰਜਾਬ ਆ। ਜਿਹੜਾ ਇੱਧਰਲਾ ਪੰਜਾਬ ਹੈ ਇਹ ਹੈ ਵੈਸਟ ਵਾਲੇ ਪਾਸੇ, ਜਿਸ ਨੂੰ ਪੱਛਮੀ ਪੰਜਾਬ, ਭਾਵ ਸੂਰਜ ਇੱਧਰੋਂ ਚੜ੍ਹਦਾ ਤਾਂ ਕਰਕੇ ਇਸ ਨੂੰ ਕੀ ਕਹਿੰਦਾ? ਚੜ੍ਹਦਾ ਪੰਜਾਬ। ਇੱਧਰ ਛਿਪਦਾ ਤਾਂ ਕਰਕੇ ਇਸ ਨੂੰ ਕੀ ਕਹਿੰਦਾ? ਲਹਿੰਦਾ ਪੰਜਾਬ, ਕਿ ਉੱਧਰ ਜਾ ਕੇ ਸੂਰਜ ਲਹਿ ਜਾਂਦਾ। Punjabi ਭਾਸ਼ਾ ਨਾ ਆਪਣੀ, ਕਿਸੇ ਚੀਜ਼ ਦਾ ਲਹਿਣਾ, ਉਤਰਨਾ, ਚੜ੍ਹਨਾ, ਲਹਿਣਾ। ਸੋ Punjabi ਪੱਛਮੀ ਪੰਜਾਬ ਆ ਜਿਹੜਾ ਪਾਕਿਸਤਾਨ ਵਾਲਾ ਅਤੇ ਪੂਰਬੀ ਪੰਜਾਬ ਜਿਹੜਾ ਇਹ ਚੜ੍ਹਦਾ ਪੰਜਾਬ ਆਪਣੇ ਭਾਰਤ ਵਾਲਾ। ਬਸ ਇਹਦੇ ਵਿੱਚ ਤੁਹਾਨੂੰ ਇਹ ਗੱਲ ਦੱਸਣੀ ਸੀ ਕਿ ਲਹਿੰਦਾ ਤੇ ਚੜ੍ਹਦਾ ਪੰਜਾਬ ਕਿਹੜਾ ਕਿਹੜਾ ਹੈ। ਸੋ ਇਹ ਸੀ ਜੀ ਆਪਣਾ ਓਵਰਆਲ ਇੱਕ ਪੰਜਾਬ ਦੇ ਨਾਮ ਕਿਹੜੇ ਕਿਹੜੇ ਸੀ। ਇਸ ਤੋਂ ਬਾਅਦ ਪੰਜਾਬ ਪੈਪਸੂ ਦਾ ਜਿਹੜਾ ਇਤਿਹਾਸ ਆ ਉਹ ਵੀ ਆਪਾਂ ਕਰਾਂਗੇ, ਤੇ ਨਾਲ ਜਿਹੜੇ ਜਿਹੜੇ ਹੋਰ ਇੰਪੋਰਟੈਂਟ ਹੋਣਗੇ ਉਹ ਆਪਾਂ ਤੁਹਾਨੂੰ ਨਾਲ ਨਾਲ ਵੀਡੀਓ ਆਪਾਂ ਅਪਲੋਡ ਕਰਦੇ ਰਹਾਂਗੇ। ਸੋ ਧੰਨਵਾਦ ਜੀ।